ਇਕੀ ਮਾਮਲਾ ਕੀ ਹੈ ਮੈਂ ਖੇੜਿਆੜ ਬਾਬੇ ਨਾਲ ਕੁੜੀ ਗਈ ਸੀ ਬਾਰ-ਬਾਰ ਮੈਨੂੰ ਦਾਲ ਦੀ ਮੰਗ ਕਰਦੇ ਸੀ ਕਿ ਨਸ਼ਾ ਕਰਦਾ ਤੇ 3-4 ਵਾਰ ਕੁੜੀ ਲੜਕੇ ਤੋੜਦੀ ਬੁੱਲਾਏ ਹਰ ਨੇ ਅਸੀਂ ਫੇਰ ਤੋੜ ਦੱਲੇ ਹੁਣ ਵੀ 3 ਮਹੀਨੇ ਹੋ ਗਏ ਕੁੜੀ ਮੇਰੇ ਕੋ ਘਰੇ ਬੈਠੀ ਨੁ ਇੱਕ ਦਿਨ ਰਾਤ ਨੂੰ 1:3 ਵਜੇ ਆਏ ਆ ਅਸੀਂ ਪੁਲਿਸ ਨੂੰ ਕਾਰਵਾਈ 112 ਤੇ ਉਹਦੇ ਵੀ ਕਾਲ ਕੀਤੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹੋ 3 ਵਜੇ ਮੇਰੇ ਘਰੇ ਆਏ ਸੀ ਅੱਜ ਵੀ 3 ਜੜੇ ਆਏ ਸੀ ਤੇ ਮੇਰੀ ਮਾਂ ਨੂੰ ਬਿਠਾ ਲਾਇਆ ਮੇਰੀ ਮਾਂ ਵੀ ਨਾਲ ਆਈ ਹੋਈ ਸੀ ਇਹ ਤਿੰਨੇ ਜਣੇ ਇਹਦੇ ਨਾਲ ਹੋ ਰਿਹਾ ਵੀ ਸੀ ਦੋ ਰਵਾਲਵਰ ਸੀ ਤੇ ਇਹਨਾਂ ਤੋਂ ਦੋਹਰਵਾਲਵਰ ਨਾਲ ਇਹਨੇ ਗੋਲੀਆਂ ਬਾਜ਼ੀਆਂ ਬਾਪੇ ਦੇ ਮੇਰੇ ਲੱਕ ਤੋਂ ਮਾਰੀ ਹਨ ਕਹਿੰਦਾ ਮੈਂ ਲੈ ਕੇ ਜਾਊਂਗਾ ਨਹੀਂ ਤੁਹਾਨੂੰ ਮਾਰੂਗਾ ਕਹਿੰਦਾ ਤੁਹਾਨੂੰ ਮਾਰ ਕੇ ਮੈਂ ਲੈ ਕੇ ਜਾਊਂਦਾ ਵੀ ਮੇਰੀ ਕੁੜੀ ਦੇ ਦਬਾਗ ਦੇ ਵਿੱਚ ਉਹਨੇ ਡਰ ਬਠਾ ਰੱਖਿਆ ਡਰ ਬੁਰੀ ਤਰ੍ਹਾਂ ਵੀ ਤੇਰੇ ਮਾਪੇ ਮੈਂ ਮਾਰ ਦੂੰ ਤੇਰੀ ਮਾਂ ਨੂੰ ਮਾਰ ਦੂੰ ਤੇਰੇ ਭਾਈ ਨੂੰ ਮਾਰ ਦੂੰ ਉਹ ਡਰਾਈ ਪਈ ਹੈ ਹੁਣ ਮੇਰੀ ਕੁੜੀ ਪੜਨਾ ਚਾਹੁੰਦੀ ਹੈ ਪੜ੍ਹਨ ਵੀ ਨਹੀਂ ਦੇ ਰਿਹਾ ਮੇਰੀ ਕੁੜੀ ਨੂੰ ਤਾਂ ਫੀਸ ਭਰੀ ਹੋਈ ਹੈ ਕਿੰਨੇ ਵਜਾਇਆ ਸੀ ਕੀ ਮਾਮਲਾ ਹੈ ਇਹ ਸਵਾਤਿੰਨ ਵਜੇ ਮੇਰੇ ਘਰੇ ਆਇਆ ਤਾਂ ਪੁਲਸਰ ਨੂੰ ਘੋਰ ਕੀਤਾ ਤੇ ਮੈਂ ਕਹਿੰਦਾ ਮੈਂ ਕੱਦਦਾ ਪਿੰਡੋਂ ਕੱਦ ਮੇਰੀ ਕਰਦੇ ਨਹੀਂ ਤੱਕ ਸਕਦਾ ਇਹ ਕਹਿੰਦਾ ਸੀ ਕਹਿੰਦਾ ਕੋਈ ਖੜਪੂਆ ਕਹਿੰਦਾ ਮੇਰੇ ਨਾਂ ਬ੍ਰਹਮੇ ਦਾ ਬ੍ਰਹਮਾ ਬ੍ਰਹਮੇ ਦਾ ਕੋਈ ਬੰਦਾ ਸਿਗਾ ਦੇਣਾ ਤੁਹਾਨੂੰ ਵੀ ਪਤਾ ਮੈਂ ਪਹਿਲੀ ਵਾਰ ਦੇਖਿਆ ਮੈਂ ਤਾਂ ਪੈਰਾਂ 'ਚ ਬੱਝ ਵੀ ਰੱਖੀ ਕਿ ਵੀਰੇ ਮੈਂ ਨਹੀਂ ਆਪਣੀ ਪੂਰੀ ਤਰ੍ਹਾਂ ਪਈ ਹੈ ਕਿ ਆਖ ਉਸ ਕਰਦਾ ਮੈਂ ਅਜੇ ਤੁਹਾਨੂੰ ਦਰਵਾਜ਼ਾ ਦਿਖਾਵਾ ਸਰਪੰਦਰ ਬਾਗਾ ਦਿਖਾਉ ਦਿੱਤੀ ਹੈ ਵੀ ਆਜਾ ਦੋਸਤ ਦੇਖ ਤੋਂ ਮੇਰੀ ਤਾਂ ਪਿੱਛੇ ਦਵਾਜੇ ਵੱਲ ਨੂੰ ਲੈ ਕੇ ਜਾ ਰਹੀ ਸੀ ਜਦੋਂ ਇਹਨਾਂ ਰਵਾਲ ਬੰਦਾ ਮੇਰੇ ਤੇ ਹਮਲਾ ਕਰਤਾ ਵੀ ਮੇਰਾ ਮੇ ਇਹ ਗੋਲੀ ਚਲੇ ਪਤਾ ਇਹ ਕਿੰਨੀ ਚਲਾਈਆਂ ਦੋਰ ਬਾਲ ਬਰਸੀ ਤੇ ਤੇਰੇ ਪੱਟ ਤੇ ਗੋਲੀ ਲੱਗੀ ਪਿੱਛੇ ਲੱਤ ਤੇ ਗੋਲੀ ਵੱਜ ਕੇ ਬੂਰੇ ਨਿਕਲ ਗਏ ਹੈ ਲੋਕ پولیس ਕਹਿੰਦੇ ਤੁਸੀਂ ਕਿ ਕਰਾਓ ਪਹਿਲਾਂ ਵੀ 112 ਦਾ ਕਲੇਮ ਕੀਤਾ ਸੀ ਕਿ ਦਰਵਾਜ਼ੇ ਤੇ ਇਹਨੇ ਮੈਨੂੰ ਕਿਹਾ ਕੈਮਰਾ ਕਿਤਾ ਮੇਰੇ ਦਰਵਾਜ਼ੇ ਤੋੜੇ ਪਹਿਲੇ ਪੁਸਰੇ ਕੋਈ ਕਾਰਵਾਈ ਨਹੀਂ ਕੀਤੀ ਹੈ ਜੀ ਜੀ ਮੰਗ ਕਰਦੇ ਹੋ ਭਾਈ ਸਾਹਿਬ ਦੀ ਪੰਚ ਕਰਦੀ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਕਟਨਾਪ ਕਰਕੇ ਰੱਖਿਆ ਸੀ ਤਾਂ ਹੀ ਆਏ ਸੀ ਇਹਨਾਂ ਨੂੰ ਐ ਪੁੱਛੋ ਕਿ ਵੀ ਘਰ ਵਾਲੀ ਨੂੰ ਮੇਰੀ ਨੂੰ ਸਾਹਮਣੇ ਲਿਆਓ ਉਸ ਤੋਂ ਬਾਅਦ ਤੇ ਮੇਰੀ ਸੱਸਾ ਜਿਹੜੀ ਇਹ ਇਹਦਾ ਮੈਂ ਬਾਅਦ ਵਿੱਚ ਦੁਬਾਰੇ ਖੁਲਾਸਾ ਕਰੂੰਗਾ ਵੀ ਇਹ ਕੌਣ ਹੈ ਇਹ ਕਹੇ ਗੁਰਿੰਦਰ ਜੀ ਦੇ ਲਈ ਮਾਰਕਟ ਆਇਆ ਕੀ ਮਾਮਲਾ ਸਾਰਾ ਹੈ ਮਾਮਲਾ ਜੀ ਪਹਿਲਾਂ ਤਾਂ ਮੈਂ ਦੱਸ ਦੇਣਾ ਤਾਹ ਜਿਹੜੀ ਬਾਬਾ ਗੁਰਿੰਦਰ ਸਿੰਘ ਜੀ ਮੇਰੇ ਬਰਾਦਰ ਨੇ ਲਈ ਉਹ ਕਾਫੀ ਦਿਨਾਂ ਤੋਂ ਬਿਮਾਰ ਚੱਲ ਰਿਹਾ ਸੀ ਬੀ ਐਮ ਸੀ ਹਸਪੀਟਲ ਲੁਧਿਆਣੇ ਦੇ ਵਿੱਚ ਹੁਣ ਜਿਹੜਾ ਲਾ ਚੱਲ ਰਿਹਾ ਸੀ ਦਾ ਲਾਸਟ ਟਾਈਮ ਤੇ ਕੱਲ ਹੀ ਹਲੇ ਛੁੱਟੀ ਮਿਲੀ ਸੀ ਉਸ ਤੋਂ ਬਾਅਦ ਅੱਜ ਜਿਹੜਾ ਦੁਆਰਾ ਇਹਨਾਂ ਦੇ ਪਹਿਲਾਂ ਤੋਂ ਜਿਹੜਾ ਇਹਨਾਂ ਦੀ ਵਾਈਫ ਆ ਤੇ ਇਹਨਾਂ ਦੀ ਸੱਸਾ ਉਹ ਇਹਨਾਂ ਦੀ ਵਾਈਫ ਨੂੰ ਰਿਹਾਉਣ ਨਹੀਂ ਦਿੰਦੀ ਇਹਨਾਂ ਕੋਲ ਠੀਕ ਅਮੀ ਕੋਈ ਮੜਾ ਮੋਟਾ ਉਹ ਚੱਲ ਰਿਆ ਸੀ ਉਰੇ ਸੀ ਇਹਨਾਂ ਦੇ ਜਿਹੜੇ ਮਾਮਾ ਜੀ ਸੀਗੇ ਮਤਲਬ ਬਾਬਾ ਜੀ ਦੀ ਵਾਈਫ ਦੇ ਮਾਮਾ ਜੀ ਸੀ ਅੱਜ ਉਹਨਾਂ ਨਾਲ ਫੋਨ ਤੇ ਗੱਲ ਹੋਈ ਸੀ ਕਿ ਡੀ ਐਮ ਸੀ ਚੋ ਦਵਾਈ ਲੈ ਕੇ ਸਿੱਧਾ ਉਹਨਾਂ ਦੇ ਮਾਮਾ ਜੀ ਕੋਲੇ ਗਏ ਉਸ ਤੋਂ ਬਾਅਦ ਚ ਉਹਨਾਂ ਨੇ ਮਤਲਬ ਜਿਹੜੀ ਨਾਨੀ ਜੀ ਸੀ ਇਹਨਾਂ ਦੀ ਉਹਨ ਨਾਲ ਲੈ ਕੇ ਉਹਨਾਂ ਦੇ ਘਰੇ ਗੱਲ ਕਰਨ ਜਾ ਰਹੇ ਸੀ ਦੋ ਬੰਦੇ ਸੀ ਇੱਕ ਮੇਰਾ ਭਰਾ ਦੂਜਾ ਪ੍ਰਵਦੀਪ ਸਿੰਘ ਤੇ ਬਾਬਾ ਜੀ ਤੇ ਤੀਸਰੇ ਉਹਨਾਂ ਨਾਨੀ ਜੀ ਹੋ ਗਏ ਉਹਨਾਂ ਦੇ ਘਰੇ ਗਏ ਤਾਂ ਜੇਟ ਬੂਟ ਮਤਲਬ ਖੜਕਾਉਂਦੇ ਸੀ ਉਹਨਾਂ ਉਧਰੋਂ ਹੀ ਲਾਗੇ ਬੋਲਣ ਤੇ ਗੱਲ ਕਰਦੇ ਕਰਦੇ ਉਹਨਾਂ ਨੇ ਗੇਟ ਨਹੀਂ ਖੋਲਿਆ ਪਿੱਛੋਂ ਕਿਸੇ ਹੋਰ ਕੋਠੀ ਤੋਂ ਕਾਫੀ ਮੁੰਡੇ ਇਕੱਠੇ ਹੋ ਕੇ ਆਏ ਮਤਲਬ ਪਹਿਲੀ ਤਿਆਰੀ 'ਚ ਬੈਠੇ ਸੀ ਜਿਹੜਾ ਮੇਰਾ ਪ੍ਰਵਦੀ ਦਾ ਭਰਾ ਮਤਲਬ ਉਹਦੇ ਸਿਰ 'ਤੇ ਡਾਂਗਾ ਰਾੜਾ ਰੂੜਾ ਮਾਰ ਕੇ ਕਾਫੀ ਸੱਟਾਂ ਮਾਰੀਆਂ ਉਹਦੇ ਉਸ ਤੋਂ ਬਾਅਦ ਬਾਬਾ ਜੀ ਉਹਨਾਂ ਨੂੰ ਲੈ ਕੇ ਉਰੇ ਆ ਗਏ ਗੱਡੀ 'ਚ ਆਪਣਾ ਹਸਪਤਾਲ ਦੇ ਵਿੱਚ ਹਸਪਤਾਲ ਦੇ ਉੱਥੇ ਵੀ ਮਾਰੇ ਨਾ ਬਾਬਾ ਜੀ ਦੇ ਵੀ ਮਾਰੇ ਰੋੜੇ ਰੂੜੇ ਚਲੋ ਉਹਨਾਂ ਨੇ ਕੋਈ ਜ਼ਿਆਦਾ ਸੱਟ ਨਹੀਂ ਸੀ ਇੱਥੇ ਉਦੋਂ ਆ ਚੋਰੇ ਆ ਕੇ ਜਦਾ ਹਸਪੀਟਲ ਦੇ ਵਿੱਚ ਉਤਰੇ ਗੱਡੀ ਤੋਂ ਉਹ ਜਿਹੜਾ ਰਾਮਨ ਜੂਦਾ ਬਾਬਾ ਜੀ ਦਾ ਸਾਲਾ ਉਹਨੇ ਲਿਆ ਕੇ ਗੱਡੀ ਬਾਬਾ ਜੀ ਦੇ ਵਿੱਚ ਮਾਰੀ ਮਤਲਬ ਗੱਡੀ 'ਚ ਉੱਤਰ ਕੇ ਜਾਂ ਤੁਰੰਤ ਤੁਰਨ ਲੱਗੇ ਨੂਰ ਤੋਂ ਭਜਾ ਕੇ ਗੱਡੀ ਲੱਤਾਂ ਦੇ ਵਿੱਚ ਮਾਰੀ ਖੜੇ ਸੀਗੇ ਬਾਬਾ ਜੀ ਮਤਲਬ ਗੱਡੀ 'ਚ ਉਤਰ ਕੇ ਲਿਆ ਕੇ ਜੁਰੋਂ ਮਾਰੀ ਦੇਖਦੇ ਆ ਅੱਗੇ ਪੁਰਸ ਕੀ ਮੈਂ ਕੀ ਕਾਰਵਾਈ ਕਰਦੀ ਐ ਉਹਨਾਂ ਨੇ ਕਿਹਾ ਕਿ ਕਾਫੀ ਜਣੇ ਆਏ ਸੀ ਤੇ ਗੋਲੀ ਮਾਰੀ ਜਿਹੜੀ ਗਰਜੀਤ ਕੌਰ ਨੇ ਗਿਆ। ਮੈਂ ਤੁਹਾਨੂੰ ਸੀਸੀਟੀਵੀ ਦਾ ਦੱਸ ਦੂਗੀ। ਨਾ ਸੀਸੀਟੀਵੀ ਫੁਟੇਜ ਲੈ ਲਓ ਉਹਨਾਂ ਦੇ ਘਰ ਦੀ ਤੇ ਹਸਪਤਾਲ ਦੇ ਵਿੱਚ ਸੀਸੀਟੀਵੀ ਲੱਗਿਆ ਹੋਊਗਾ ਜਿਹੜੀ ਉਹਨਾਂ ਨੇ ਗੱਡੀ ਮਾਰੀ ਇੱਥੇ ਮੁਲਾਜ਼ਮ ਵੀ ਮੌਜੂਦ ਸੀਗੇ। ਉਹਨਾਂ ਦੇ ਸਾਹਮਣੇ ਹੋਇਆ। ਪੂਰੇ ਰਾੜਾ ਪੂਰੇ ਰਾੜਾ ਨਾਲ ਵੀ ਕੋਟੇ ਮੁਲਾਜ਼ਮ ਵੀ ਇੱਥੇ ਜਿਨ੍ਹਾਂ ਦੀ ਡਿਊਟੀ ਹੋਣੀ ਹੈ ਉਹਨਾਂ ਨੂੰ ਪਤਾ ਹੋਣਾ। ਜਾ ਜਿਹੜਾ ਇੱਥੇ ਸੀਸੀਟੀਵੀ ਉਹ ਚ ਵੀ ਦੇਖ ਸਕਦਾ ਸਾਰਾ ਕੁਝ ਸਾਹਮਣੇ ਆ ਜਾਣਾ ਤੇ ਕਹਿੰਦੇ ਜੀ ਤੁਸੀਂ ਥ੍ਰੈਟ ਦਿੰਦੇ ਹੋ ਗੋਲਡੀ ਬਰਾੜ ਦਾ ਕਿ ਪਹਿਲਾਂ ਵੀ ਕਹਾਣੀਆਂ ਦਿੱਤੀਆਂ ਨੇ ਉਹਨੇ ਇਲਜ਼ਾਮ ਲਾਇਆ ਮੇਰੇ 'ਤੇ ਇਲਜ਼ਾਮ ਧੜ ਜਾਂਦਾ ਗੋਲਡੀ ਬਰਾੜ ਦਾ ਹਾਂ ਜੀ ਚਲੋ ਕੋਈ ਉਹ ਪੁਲਿਸ ਵੈਰੀਫਾਈ ਕਰ ਲਊਗੀ ਕੋਈ ਹੋਇਆ ਇਦਾਂ ਦਾ ਕੋਈ ਗੱਲ ਉਹ ਤੇ ਬਾਈਪੰਤਾ ਨੂੰ ਯੂਜ਼ ਕਰਿਆ ਤੂੰ ਨਹੀਂ ਨਹੀਂ ਇਹ ਤਾਂ ਗੱਲ ਇਹ ਗੱਲ ਇਹ ਲੜਨਾਉਂਦੇ ਨਾਨੀ ਜੀ ਨੂੰ ਨਾਲ ਕਿਉਂ ਲੈ ਕੇ ਆਏ ਜੀ ਕਿ ਲੋ ਮੇਰੇ ਥੋੜੀ ਮੂਹ ਤੇ ਸੱਟ ਆ ਬਾਈ ਜੇ ਅਸੀਂ ਲੜਨ ਆਉਂਦੇ ਅਸੀਂ ਤੁਸੀਂ ਦੱਸੋ ਸੀ ਨਾਨੀ ਨੂੰ ਨਾਲ ਲੈ ਕੇ ਆਉਂਦੇ ਸੀ ਅਸੀਂ ਦੋ ਜਾਨੇ ਤੇ ਨਾਨੀ ਨੂੰ ਲੈ ਕੇ ਕਿਹਨਾਂ ਤੇ ਗੱਲ ਕਰਨ ਆਇਆ ਮੈਂ ਤਾਂ ਆਪ ਨੂੰ ਮਾਰ ਚੱਲਦਾ ਸੀ ਮੈਨੂੰ ਕੋਈ ਦੁੱਖ ਨਹੀਂ ਹੈਗਾ ਵੀ ਇਹਨਾਂ ਨੇ ਐ ਕਰਿਆ ਪਰ ਇਹਨਾਂ ਨੇ ਬਹੁਤ ਸਾਡਾ ਮਤਲਬ ਕਿ ਭਲੇਖੇ ਚ ਲੈ ਕੇ ਕਰਤਾ ਸਾਨੂੰ ਸਾਨੂੰ ਐ ਨਹੀਂ ਸੀ ਪਤਾ ਵੀ ਇੰਨਾ ਇਸ ਤਰ੍ਹਾਂ ਕਰਨਗੇ ਪਹਿਲਾਂ ਤਾਂ ਉੱਥੇ ਰਾਡਾਂ ਮਾਰੀਆਂ ਗੱਡੀ ਭੰਨਤੀ ਸਾਰੀ ਫਿਰ ਹਸਪਤਾਲ ਦੇ ਮੂਹਰੇ ਸੀਸੀਟੀਵੀ ਕੈਮਰਾ ਉਹ ਤੁਸੀਂ ਕਢਾ ਕੇ ਦੇਖ ਲਓ ਉਹਦੇ ਵਿੱਚ ਐਨ ਸਾਫ ਦਿਖਦਾ ਕਹਿੰਦਾ ਉਹ ਖੜਾ ਉਹ ਖੜਾ ਉਹਨੇ ਆ ਕੇ ਮੈਨੂੰ ਜੀ 7-8 ਫੁੱਟ ਉੱਤੇ ਚੱਕਤਾ ساری ਬਾਹਾਂ ਟੁੱਟ ਗਈ ਤੇ ਆ ਸਾਰੀ ਬਾਹ ਫੱਟੀ ਪਈਆ ਆਂਗਲਾ ਟੁੱਟ ਗਈਆਂ ਇੱਕ ਲੱਤ ਟੁੱਟ ਗਈ ਆ ਚਾਰ ਦੰਦ ਟੁੱਟ ਗਏ ਤੇ ਤੁਸੀਂ ਮੈਨੂੰ ਦੱਸੋ ਜੇ ਮੈਂ ਤੁਸੀਂ ਕਹਿੰਦੇ ਹੋ ਵੀ ਗੋਲਡੀ ਬਰਾੜ ਜਾ ਕੇ ਜੇ ਮੈਂ ਇਹ ਫਿਰ ਮੈਂ ਐਵੇਂ ਆਉਂਦਾ ਥੋੜੇ ਤੁਸੀਂ ਆਪਦੇ ਦਿਮਾਗ ਨਾਲ ਸੋਚੋ ਅਧਰਕਾਰ ਵੀ ਜੇ ਮੈਂ ਲੜਨ ਆਉਂਦਾ 골ਡੀ ਬਰਾੜ ਦਿੰਦਾ ਮੇਰਾ ਉਹ ਇਹ ਤਾਂ ਮੈਂ ਕੱਲਾ ਆਉਂਦਾ ਲੜਨ ਜਾਂ ਨਾਲ ਇਹ 10 15 ਜਣੇ ਮੈਂ ਕੱਲਾ ਆਇਆ ਨਾਲੇ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਧੱਕੇ ਨਾ ਰੱਖਿਆ ਹੋਇਆ ਜੀ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਕਟਨਾਪ ਕਰਕੇ ਰੱਖਿਆ ਸੀ ਤਾਂ ਹੀ ਆਏ ਸੀ ਇਹਨਾਂ ਨੂੰ ਐ ਪੁੱਛੋ ਕਿ ਵੀ ਘਰ ਵਾਲੀ ਨੂੰ ਮੇਰੀ ਨੂੰ ਸਾਹਮਣੇ ਲਿਆਓ ਉਸ ਤੋਂ ਬਾਅਦ ਤੇ ਮੇਰੀ ਸੱਸਾ ਜਿਹੜੀ ਇਹ ਇਹਦਾ ਮੈਂ ਬਾਅਦ ਵਿੱਚ ਦੁਆਰੇ ਖੁਲਾਸਾ ਕਰੂੰਗਾ ਵੀ ਇਹ ਕੌਣ ਆ ਇਹ ਕਹੀ ਜੀ ਆ ਇਹਦੇ ਪਿੰਡ ਦੇ ਵੀ ਦੱਸਣਗੇ ਸਾਰੇ ਇਹਦਾ ਸਾਰਾ ਪਰ ਇੱਕ ਵਾਰ ਮੇਰੀ ਘਰ ਵਾਲੀ ਨੂੰ ਤੁਸੀਂ ਤੁਹਾਨੂੰ ਮੇਰੀ ਬੇਨਤੀ ਆ ਉਹਨੂੰ ਮੇਰੇ ਸਾਹਮਣੇ ਲੈ ਕੇ ਝਗੜਾ ਉਹਦੇ ਨਾਲ ਹੈ ਨਹੀਂ ਸੀ ਉਹਨੂੰ ਘਰੋਂ ਹੀ ਤੁਹਾਡੀ ਘਰ ਵਾਲੀ ਨੂੰ ਤਾਂ ਲੁਕੋਈ ਹੋਈ ਆ ਜੀ ਇਹਨਾਂ ਦੀ ਘਰ ਵਾਲੀ ਤਾਂ ਹੋ ਗਏ 2 ਮਹੀਨੇ ਨੂੰ ਕੋਈ ਜਿਹੜੇ ਵਿਪਨ ਚਲਾ ਲੈ ਹੋਰ ਨਹੀਂ ਧਮਕੇ ਸਾਰੇ ਝੂਟ ਨੇ ਯਾਰ ਮੇਰੇ ਤੁਸੀਂ ਪੁਲਿਸ ਵੈਰੀਫਾਈ ਕਰ ਲੂਗੀ ਜੇ ਅਸੀਂ ਵਿਪਨ ਸਾਡੇ ਕੋਲ ਹੁੰਦੇ ਜੇ ਅਸੀਂ ਚਲਾਉਂਦੇ ਅਸੀਂ ਛੱਡਦੇ ਥੋੜੀ ਇਹਨਾਂ ਨੂੰ ਸਾਹੀ ਲੜਨ ਯਾਰ ਵੀਰੇ ਨਾਨੀ ਨੂੰ ਲੜ ਲੈ ਤੁਸੀਂ ਆ ਬੋਚੇ ਤੁਸੀਂ ਕਿਸੇ ਲੇਡੀ ਜਨ ਨੂੰ ਨਾਲ ਲੈ ਕੇ ਜਾ ਰਹੇ ਹੋ ਬਦੁਰ ਨਾਨੀ ਲੜਨ ਆ ਰਹੇ ਕਿਹਦੇ ਨਾਨੀ ਸੀ ਕੌਣ ਕੌਣ ਸੀ ਇਹਨਾਂ ਦੀ ਕੁੜੀ ਦੀ ਨਾਨੀ ਸੀ ਨਾ ਇਹਦੀ ਮਾਂ ਸੀ ਜਿਹੜੀ ਗਰਜੀਤ ਕੌਰ ਆ ਜਿਹਦੇ ਨਾਲ ਲੜ ਜਿਹਦੀ ਮਾਂ ਗਰਜੀਤ ਕੌਰ ਦੀ ਸਗੀ ਮਾਂ ਸੀ ਉਹ ਕੁੜੀ ਦੀ ਨਾਨੀ ਕੁੜੀ ਦੀ ਨਾਨੀ ਸੀ ਅਸੀਂ ਤਾਂ ਯਾਰ ਮੈਨੂੰ ਕੀ ਪਤਾ ਦੀਗਾ ਵੀ ਇਹ ਐਂ ਕਰਨਗੇ ਠੀਕ ਆ ਤੇ ਚਲੋ ਇਹਨਾਂ ਨੇ ਜੋ ਕਰਨਾ ਦੀ ਘਰੇ ਆ ਜਾਣਾ ਸਾਡੇ ਨਾਲ ਕਰਤਾ ਚਲੋ ਹੁਣ ਅਗਲੀ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਕਰਾਉਣਗੇ ਸਾਥੂ ਕਰਾ ਲੈਣਗੇ ਯਾਰ ਕੋਈ ਨਹੀਂ ਪ੍ਰੋਸੈਸ ਲੈ ਕੇ ਥੋੜਾ ਜਿਹਾ ਕਰਤਾ ਸਾਡਾ ਕੰਮ ਚਲੋ ਛੇੜੀ ਵਾਲੇ ਬਾਬੇ ਨਾਲ ਆਪਣੀ ਕੁੜੀ ਗਈ ਹੀ ਹੋਈ ਐ ਤੇ ਪਹਿਲਾਂ ਵੀ ਦੋ ਦਿਨਵਾਰੀ ਆਪਾਂ ਕੁੜੀ ਗਈ ਨਹੀਂ ਸੀਗੀ ਇਹਨੇ ਕੁੜੀ ਕੁੜਦੇ ਮਾਰਦੇ ਸੀਗੇ ਉੱਥੇ ਤੇ ਪੈਸਿਆਂ ਦੀ ਮੰਗ ਕਰਦੀ ਸੀਗੇ ਪਹਿਲਾਂ ਤੋਂ ਆਪਣੇ ਤੋਂ ਦੋ ਤਿੰਨ ਵਾਰੀ ਆਪਾਂ ਭੇਜੀ ਨਹੀਂ ਆ ਗਈ ਕੁੜੀ ਰਿਸ਼ਤੇਦਾਰਾਂ ਦਾ ਇਕੱਠ ਕਰਕੇ ਇਹ ਦੇਰ ਲੇ ਜਾਂਦੇ ਸੀਗੇ ਤੇ ਪਹਿਲਾਂ ਇਹ ਆ ਕੇ ਇੱਕ ਵਾਰੀ ਰਾਤ ਨੂੰ 1.5 ਵਜੇ ਉਦੋਂ ਵੀ ਦਰਵਾਜ਼ੇ ਤੇ ਨੂਜੇ ਘੰਨ ਗਿਆ ਮਾਰ ਨੂੰ ਨਹੀਂ ਲੱਗਿਆ ਅਸੀਂ ਚਲੋ ਆਪਣੇ ਦਰਵਾਜ਼ੇ ਬੰਦ ਕਰ ਲਈਏ ਅੱਗੇ ਅਗਲੇ 2-4 ਵਜੀਆਂ ਜੋ ਵੀ ਅਸੀਂ ਥਾਣੇ ਪੁਲਿਸ ਨੂੰ ਕੰਪਲੇਂਟ ਕੀਤੀ ਹੋਈ ਸੀ ਕਿ ਪਹਿਲੇ ਹੀ 112 ਤੇ ਉਦੋਂ ਵੀ ਕਾਰਵਾਈ ਕੋਈ ਕੀਤੀ ਨਹੀਂ ਹੈਗੀ ਉਹਨਾਂ ਨੇ ਇਸ ਵਾਰੀ ਇਹ ਘਰੇ ਆ ਕੇ ਮੈਂ ਥੋੜਾ ਬਾਹਰ ਜੀਗਾ ਬਿਜਲੀ ਦਾ ਸਮਾਨ ਲੈਣ ਗਿਆ ਹੋਇਆ ਸੀ ਇਹਨੇ ਮਾਤਾ ਦੇ ਆ ਕੇ ਪਿੱਛੋਂ ਗੋਲੀਆਂ ਚਲਾਤੀਆਂ ਜਾਨੂ ਮੈਂ ਸਾਹਮਣੇ ਆਇਆ ਇਹਨਾਂ ਨੇ ਗੋਲੀਆਂ ਚਲ ਰਹੀਆਂ ਸੀਗੀਆਂ ਇਹ ਗੋਲੀਆਂ ਮਾਤਾ ਘਰੋਂ ਭੱਜ ਲਿਆ ਦੁਵੰਡੀ ਉੱਥੇ ਸਾਰੇ ਦੁਵੰਡੀ ਗੱਡੀ ਚੋਂ ਗੋਲੀਆਂ ਮਾਰਦਾ ਹੀ ਗਏ ਮੇਰੇ ਤੇ ਵੀ ਗੋਲੀਆਂ ਚਲਾਈਆਂ ਨੇ ਮਾਤਾ ਦੇਵੀ ਪੱਟੇ 'ਚ ਲੱਗੀ ਆ ਮੇਰੇ ਦੇਵੀ ਗੋਲੀਆਂ ਚਲਾਈਆਂ ਨੇ ਕੀ ਮੰਗ ਕਰਦੇ ਹੋਰ ਮੁੰਡੇ ਲੱਤ 'ਚ ਗੋਲੀ ਦੇ ਹਾਂ ਇਹ ਆਪਣੀ ਜ਼ਪਾਰਚਾਂ ਸੰਪੂਰਸ਼ਾਂ ਪਵਾ ਕੇ بجلی ਵਾਰੀ ਵੀ ਹਰੇਕ ਵਾਰੀ ਕਿਸ ਨੂੰ ਦਬ ਜਾਂਦਾ ਜੀ ਅਸੀਂ ਪ੍ਰਸ਼ਾਸਨ ਨੂੰ ਬੰਕ ਕਰਦੇ ਆਂ ਇਹ ਸਾਨੂੰ ਇਨਸਾਬ ਦਿੱਤਾ ਜਾਵੇ ਅਸੀਂ ਆਪਣੀ ਕੁੜੀ ਦਾ ਖੇੜਾ ਜਣਾਉਣ ਆਏ ਸੀ ਤੋਂ ਇਹਨੇ ਘਰ ਤੇ ਆ ਕੇ ਦੋ ਵਾਰ ਛੜ ਕੇ ਹਮਲਾ ਕੀਤਾ ਇਹ ਜ਼ਬਰ ਵੀ ਗੋਲੀਆਂ ਚ ਨਹੀਂ ਹੋ ਕੋਰ ਨੇ ਮਾਤਾ ਗੁਜਰੀ ਕਲੋਨੀ 'ਚ ਰਹਿੰਦੇ ਨੇ ਉਹਨਾਂ ਦੀ ਜਿਹਨੇ ਬੇਟੀ ਦੀ ਮੈਰਿਜ ਹੋਈ ਸੀ ਕੋਈ ਗੁਰਵਿੰਦਰ ਸਿੰਘ ਗੋਣੀ ਨੇ ਕਿਹੜੀ ਜੱਟਾਂ ਸੰਗੂਪ ਇਹਨਾਂ ਦਾ ਲਾਸਟ ਈਅਰ ਮੈਰਿਜ ਹੋਈ ਸੀ ਇਹਨਾਂ ਦਾ ਕੋਈ ਆਪਸ ਸੈਮੈਟ੍ਰੀਮੋਨিয়াল ਡਿਸਕਿਊਟ ਚੱਲ ਰਹਾ ਹੈ ਅੱਜ ਇਹ ਮੇਰੇ ਕੋਲ ਦੋਨੇ ਪਾਰਟੀ ਇਹਨਾਂ ਦੇ ਘਰੇ ਕਿੱਟੀਆਂ ਹੋਈਆਂ ਸੀ ਗੀਆਂ ਤੇ ਗੁਰਵਿੰਦਰ ਸਿੰਘ ਗੋਣੀ ਆਪਣੇ ਨਾਲ ਦੋ ਤਿੰਨ ਜਣੇ ਲੈ ਕੇ ਆਇਆ ਸੀ ਇਹਨਾਂ ਦੀ ਕੀ ਗੱਲ ਸੈਲਫੀ ਸੀ ਸਾਹਮਣੇ ਤਾਂ ਇਹਨਾਂ ਦੀ ਪਹਿਲਾਂ ਉੱਥੇ ਆਪਸ ਲੜਾਈ ਹੋਈ ਹੈ ਦੋਨਾਂ ਦੀ ਗਰੁੱਪ ਸੀ ਉਸ ਤੋਂ ਬਾਅਦ ਆਫਟਰ ਥੈਟ ਜਦੋਂ ਇਹ ਹਸਪੀਟਲ ਦਾਖਲ ਹੋਣ ਆਏ ਆ ਉਹਦੋਂ ਇਹਨਾਂ ਦੀ ਇਹ तकरीबन ਕੁਛ 3:30-4 ਵਜੇ ਦੀ ਗੱਲ ਹੈ। ਸਾਨੂੰ ਇਨਫੋਰਮੇਸ਼ਨ ਆਈ ਹੈ ਅਸੀਂ ਹਸਪਤਾਲ ਆਏ ਹਾਂ ਜਿਹੜੇ ਗੁਰਵਿੰਦਰ ਸਿੰਘ ਹੁਣੀ ਨੇ ਤੇ ਉਹਨਾਂ ਦੇ ਇੱਕ ਕਜ਼ਨ ਨੇ ਉਹ ਤਾਂ ਡਾਕਟਰ ਨੇ ਵੀ ਤੇ ਜਿਹੜੀ ਗੁਰਜੀਤ ਕੌਰ ਔਣੀ ਨੇ ਉਹਨਾਂ ਦੇ ਕਿਵੇਂ ਠਾਏ ਚ ਪੱਟ ਜੁ ਉਹਨਾਂ ਦੇ ਗੋਲੀ ਦੇ ਦਿੱਤੇ ਤੇ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਜੀ ਚੰਡੀਗੜ੍ਹ ਤੇ ਜੀ ਅੰਮ੍ਰਿਤਸਰ ਜਾ ਰਹੇ ਹਾਂ ਕਰੂ ਤੇ ਦੀਦੀ ਗੁਰਜੀਤ ਕੌਰ ਕਹਿੰਦੇ ਨੇ ਸਰ ਨਾਲ ਗੱਲਬਾਤ ਹੋਈ ਸੀ ਕਹਿੰਦੇ ਸਾਨੂੰ ਜਿਹੜੀ ਖੇੜੀ ਵਾਲਾ ਬੰਦਾ ਉਹਦਾ ਜਵਾਈ ਹੈ ਵੀ ਉਹ ਸਾਨੂੰ ਥ੍ਰੈਟ ਕਰਦਾ ਹੈ ਲਗਾਤਾਰ ਗੋਲੀ ਬਰਾਡ ਦੀਆਂ ਧਮਕੀਆਂ ਵੀ ਦਿੰਦਾ ਸੀ ਉਸ ਨੂੰ ਸੂਚਿਤ ਵੀ ਕਰਿਆ ਉਹ ਇਦਾਂ ਕਹਿੰਦੇ ਦੇਖੋ ਜੀ ਹਲੇ ਸਾਡੀ ਗੁਰਜੀਤ ਕੋਰੋਨਾ ਦੇ ਕੋਈ ਉਹਦੇ ਫੈਲ ਨਹੀਂ ਨਾ ਉਹਨਾਂ ਦੇ ਨਾਲ ਬੰਦ ਹੋਈ ਹੈ ਜੇ ਕੋਈ ਇਹ ਜੀ ਗੱਲ ਹੋਊਗੀ ਜਿਹੜੀ ਹੋ ਬਣਦੀ ਕਰ ਰਹੀ ਉਹ ਹਲੇ ਅਸੀਂ ਉਹਨਾਂ ਨੂੰ ਸੁਣਿਆ ਨਹੀਂ ਹੈ ਜਿਹੜਾ ਜਿਹੜੇ ਲੋਕਾਂ ਤੋਂ ਗੱਲ ਪਤਾ ਚੱਲੀ ਹੈ ਮੇਰੀ ਪਾਰਟੀ ਦਾਖਲ ਹੈ ਉਹਨਾਂ ਨਾਲ ਸਾਡੇ ਜੇ ਕੋਈ ਇਹ ਜੀ ਗੱਲ ਹੋਊਗੀ ਤਾਂ ਅਕੋਰਡਿੰਗਲੀ ਕਾਰਵਾਈ ਹੋਗੀ ਤੇ ਵਾਈਟਲ ਕਿਹਨਾਂ ਬਲੂਜ਼ ਕਰ ਰਹੇ ਆ ਦੇਖੋ ਜੀ ਗੁਰਜੀ ਹਲੇ ਤੱਕ ਇਹ ਨਹੀਂ ਇਨਫੋਰਮੇਸ਼ਨ ਨਹੀਂ ਹੈ ਕਿ ਉਹਨਾਂ ਦੇ ਹੋਰੀ ਲੱਗੀ ਹੈ ਕਿਹਨੇ ਚਲਾਈ ਹੈ ਕਿਵੇਂ ਚੱਲੀ ਹੈ ਇਹ ਹਲੇ ਕਲੀਅਰ ਹੈ